ਉਹ ਤਾਂ ਟੈਨਸ਼ਨ ਵਾਲੀ ਕੋਈ ਗੱਲ ਨਹੀਂ ਆ।
ਹਾਂਜੀ।
ਤੇ ਮਾਹੌਲ ਨਾ ਥੋੜਾ ਜਿਹਾ ਖਰਾਬ ਆ।
ਅੱਛਾ।
ਤੇ ਹੋ ਸਕਦਾ ਵੀ ਸਾਡੀਆਂ ਡਿਊਟੀਆਂ ਅੱਗੇ ਫਾਰਵਰਡ ਲੱਗਣ।
ਅੱਛਾ।
ਤੇ ਜੇ ਡਿਊਟੀ ਅੱਗੇ ਲੱਗੀ ਤੇ ਫਿਰ ਤੁਹਾਡਾ ਥੋੜਾ ਜਿਹਾ ਜੇ ਮੁਸ਼ਕਲ ਹੋ ਜਾਣਾ ਵਾ ਸੱਦਣ ਦਾ।
ਚਲੋ ਕੋਈ ਗੱਲ ਨਹੀਂ, ਉੱਦਾਂ ਹੈਗਾ ਤੇ ਇੱਥੇ ਸਭ ਕੁਝ ਸੇਫ ਹੀ ਆ ਨਾ?
ਹਾਂ, ਸੇਫ ਹੀ ਆ, ਉਹ ਥੋੜਾ ਜਿਹਾ ਏਦਾਂ ਹੀ ਮਾਹੌਲ ਥੋੜਾ ਜਿਹਾ ਖਰਾਬ ਵਾ।
ਮਾਸੀ ਜੀ, ਚਾਹ ਪੀ ਲਈ ਆ?
ਹਾਂ, ਚਾਹ ਪੀ ਲਈ ਪੁੱਤ।
ਚਲੋ ਵਧੀਆ। ਤੁਸੀਂ ਕਹਿਣ ਦੇ ਨਾ ਮੈਨੂੰ ਦਾਲ ਬੜੀ ਪਸੰਦ ਵਾ।
ਹਾਂ।
ਤੇ ਮੈਂ ਲੱਗੀ ਆ ਦਾਲ ਬਣਾਉਣ।
ਭੈਣ ਜੀ, ਕੰਮ ਜਿਹੜਾ ਉਹ ਤੇ ਰਲ ਮਿਲ ਕੇ ਹੀ ਹੁੰਦਾ ਵਾ, ਕੁਝ ਇਹਨੇ ਕਰ ਲਿਆ, ਕੁਝ ਜੋਤ ਨੇ ਕਰ ਲਿਆ।
ਨਹੀਂ, ਅਸੀਂ ਵੀ ਇਹਨਾਂ ਹਾਲਾਤਾਂ ਵਿੱਚੋਂ ਨਿਕਲੇ ਆ, ਸਾਰਾ ਘਰ ਦਾ ਕੰਮ ਧੰਦਾ ਕਰੀਦਾ ਸੀ। ਤੂੰ ਤਾਂ ਮੈਨੂੰ ਲੱਗਦਾ ਉਦਾਂ ਹੀ ਹੱਡ ਹਰਾਮ ਹੋਈ। ਵਿਹਲੀਆਂ ਬਹਿ ਕੇ ਨਾ ਖਾਣ ਚ ਨੂੰ ਆਦਤ ਪੈ ਗਈ ਆ। ਤੇ ਜੇ ਐਦਾਂ ਵਿਹਲੀ ਬਹਿ ਖਾਣਾ ਨਾ, ਜਾਂ ਤੇ ਭਰਜਾਈ ਕੋ ਬਹਿ ਕੇ ਖਾ ਜਾ ਕੇ, ਨਾਲ ਤੈਨੂੰ ਰੈਸਟ ਕਰਾਵੇ ਚੰਗੀ ਤਰ੍ਹਾਂ। ਇਹਨਾਂ ਦੀ ਨਾ ਥੋੜੀ ਬਹੁਤੀ ਏਦਾਂ ਝਾੜ ਹੁੰਦੀ ਰਵੇ ਨਾ, ਫੇਰ ਚੰਗੀਆਂ ਰਹਿੰਦੀਆਂ ਨੇ।